ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਡੀ ਕੋਈ ਵੀਡੀਓ ਸਕਿਪ ਨਾ ਹੋਵੇ। ਅੱਜ ਦੀ ਜਿਹੜੀ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਵਾਂਗੇ, ਪਲੇਨ ਸਟੱਫ 'ਚ ਲੈ ਕੇ ਆਵਾਂਗੇ, ਕਿਉਂਕਿ ਕਾਫੀ ਭੈਣਾਂ ਦੀ ਮੇਰੀ ਡਿਮਾਂਡ ਸੀ, ਕਿਉਂਕਿ ਅੱਗੇ ਜਿਹੜਾ ਫੰਕਸ਼ਨ ਆ ਫੰਕਸ਼ਨ ਆ ਰਿਹਾ ਤੇ ਤਿਉਹਾਰਾਂ ਦਾ ਮੌਸਮ ਆ ਰਿਹਾ ਤੇ ਹਰ ਇੱਕ ਜਿਹੜੀ ਮੇਰੀ ਭੈਣ ਨੇ ਆਪਣਾ ਸੂਟ ਜਿਹੜੀ ਰੈਡੀ ਕਰਵਾਉਣਾ ਹੁੰਦਾ, ਵਰਕ ਕਰਵਾਉਣਾ ਹੁੰਦਾ, ਤੇ ਸਾਡੇ ਕੋਲੋਂ ਪਲੇਨ ਸਟੱਫ ਦੀ ਕਾਫੀ ਡਿਮਾਂਡ ਸੀ। ਇਸ ਕਰਕੇ ਅਸੀਂ ਕਾਫੀ ਸਾਰਾ ਪਲੇਨ ਸਟੱਫ ਲੈ ਕੇ ਆਏ ਹਾਂ ਜੀ। ਅਸੀਂ ਆਪਣੇ ਭੈਣਾਂ ਵਾਸਤੇ ਪਲੇਨ ਸਟੱਫ ਲੈ ਕੇ ਆਏ ਹਾਂ। ਕਾਫੀ ਭੈਣਾਂ ਜਿਹੜੀਆਂ ਮੇਰੀ ਉਹ ਲੋਕੇਸ਼ਨ ਪੁੱਛਦੀਆਂ, ਜਿਹੜੀ ਸਾਡੀ ਲੋਕੇਸ਼ਨ ਹੈ ਜੀ, ਅਸੀਂ District Mansa ਬੁਢਲਾਡੇ ਤੋਂ ਬਿਲੋਂਗ ਕਰਦੇ ਹਾਂ ਜੀ। ਜਿਹੜੀ ਸਾਡੀ ਸ਼ਾਪ ਹੈ Boha Road ਤੇ ਹੈ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰੋਸ ਕਰਕੇ ਰੇਲਵੇ ਪੁਲ ਦੇ ਖੱਬੀ ਸਾਈਡ ਆਉਣਾ ਤੁਸੀਂ, ਥੋੜ੍ਹਾ ਜਿਹਾ ਅੱਗੇ ਆ ਕੇ ਇੱਕ ਟਾਇਰਾਂ ਵਾਲੀ ਦੁਕਾਨ ਆਉਣੀ, ਉਹਦੇ ਨਾਲ ਵਾਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਰੇਲਵੇ ਪੁਲ ਨੂੰ ਕ੍ਰੋਸ ਨਹੀਂ ਕਰਨਾ, ਤੁਸੀਂ ਰੇਲਵੇ ਪੁਲ ਦੇ ਰਾਈਟ ਸਾਈਡ ਆ ਕੇ ਥੋੜ੍ਹਾ ਜਿਹਾ ਹੀ ਅੱਗੇ ਆਉਣਾ, ਇੱਕ ਟਾਇਰਾਂ ਵਾਲੀ ਦੁਕਾਨ ਮਿਲਣ ਵਾਲੀ ਹੈ ਤੁਹਾਨੂੰ, ਉਹਦੇ ਨਾਲ ਵਾਲੀ ਜਿਹੜੀ ਗਲੀ ਆ ਉਹਦੇ ਗਲੀ ਦੇ ਵਿੱਚ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ ਸਾਡਾ ਜਿਹੜਾ ਪੋਸਟਰ ਲੱਗਿਆ ਹੋਇਆ, Waheguru Cloth House. ਲਓ ਜੀ, ਅੱਜ ਦੀ ਜਿਹੜੀ ਅਸੀਂ ਵੀਡੀਓ ਸਟਾਰਟ ਕਰਨ ਲੱਗੇ ਆ, ਅੱਜ ਦੀ ਜਿਹੜੀ ਸਾਡੀ ਵੀਡੀਓ ਰਹਿਣ ਵਾਲੀ ਸਾਰੀ ਪਲੇਨ ਸਟੱਫ ਦੀ ਰਹਿਣ ਵਾਲੀ ਆ। ਤੇ ਫਸਟ ਸੂਟ ਲੈ ਕੇ ਆਏ ਆ, ਦੇਖੋ ਜੀ, ਇੱਕ ਨਵਾਂ ਸਟੱਫ ਆਇਆ। ਇਹ ਵਾਲਾ ਜਿਹੜਾ ਨਵਾਂ ਸਟੱਫ ਆਇਆ ਇਹ ਔਰਗੈਂਜ਼ਾ ਟੈਬੀ ਆ ਜੀ। ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਸਟੱਫ ਦੀ, ਬਹੁਤ ਜ਼ਿਆਦਾ ਸ਼ਾਈਨਿੰਗ ਹੈ। ਔਰਗੈਂਜ਼ਾ ਟੈਬੀ ਸਟੱਫ ਆਇਆ ਜੀ। ਇਹ ਹੈਂਡ ਵਰਕ ਕਰਾਉਣ ਵਾਸਤੇ, ਵਰਕ ਕਰਵਾਉਣ ਵਾਸਤੇ ਬਹੁਤ ਵਧੀਆ ਸਟੱਫ ਹੈ। ਨਿਊ ਸਟੱਫ ਆਇਆ ਇਹ ਔਰਗੈਂਜ਼ਾ ਟੈਬੀ। ਕਲਰ ਤੁਹਾਨੂੰ ਮਿਲਣਗੇ ਬੜੇ ਪਿਆਰੇ ਪਿਆਰੇ, ਬਹੁਤ ਹੀ ਪਿਆਰੇ ਕਲਰ ਮਿਲਣ ਵਾਲੇ ਆ। ਪ੍ਰਾਈਸ ਦੇ ਰਹੇ ਆ ਤੁਹਾਨੂੰ ਸਿਰਫ ਇਹਦੀ ਇੱਕ ਹਜ਼ਾਰ ਰੁਪਇਆ। ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਔਰਗੈਂਜ਼ਾ ਟੈਬੀ ਦੇ ਰਹੇ ਹਾਂ। ਦੇਖੋ ਜੀ, ਮਾਰਕੀਟ ਦੇ ਵਿੱਚ ਇਹਦੀ ਜਿਹੜੀ ਪ੍ਰਾਈਸ ਹੈ ਪੰਦਰਾਂ ਸੌ ਰੁਪਏ ਆ, ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਸਿਰਫ ਇੱਕ ਹਜ਼ਾਰ ਦੇ ਵਿੱਚ। ਇੱਕ ਹਜ਼ਾਰ ਦੇ ਵਿੱਚ ਤੁਸੀਂ ਆਪਣੇ ਸੂਟ ਰੈਡੀ ਕਰ ਸਕਦੇ ਹੋ, ਉਹਦੇ ਉੱਪਰ ਹੈਂਡ ਵਰਕ ਕਰਵਾ ਕੇ, ਵਰਕ ਕਰਵਾ ਕੇ। ਜੇਕਰ ਤੁਸੀਂ ਸਾਡੇ ਕੋਲੋਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਵੀ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਠੀਕ ਹੈ ਜੀ, ਇਹ ਸੀ ਪਹਿਲਾ ਕਲਰ, ਬੜਾ ਪਿਆਰਾ ਜਿਹਾ ਲਾਈਟ ਜਿਹਾ ਮਹਿੰਦੀਆ ਕਲਰ ਆ। ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਇਸ ਸਟੱਫ ਦੀ। ਅੱਗੇ ਜਿਹੜਾ ਮੌਸਮ ਆ ਰਿਹਾ, ਦੇਖੀ ਤਿਉਹਾਰਾਂ ਦਾ ਮੌਸਮ ਆ ਰਿਹਾ, ਮੈਰਿਜ ਫੰਕਸ਼ਨ ਆ ਰਿਹਾ, ਉਹਦੇ ਲਈ ਇਹ ਜਿਹੜਾ ਸੂਟ ਹੈ ਬੜਾ ਸੋਹਣਾ ਜਿਹਾ ਰੈਡੀ ਹੋਣਾ ਹੈ। ਜੇਕਰ ਤੁਸੀਂ ਇਹਦੇ ਉੱਪਰ ਹੈਂਡ ਵਰਕ ਕਰਵਾਓਗੇ ਤਾਂ ਬਹੁਤ ਪਿਆਰਾ ਹੈਂਡ ਵਰਕ ਇਹ ਤੇ ਰੈਡੀ ਹੋਣਾ। ਕਲਰ ਦੇਖੋ ਤੇ ਸ਼ਾਈਨ ਦੇਖੋ ਸਟੱਫ ਦੀ ਤੁਸੀਂ, ਡਾਇਮੰਡ ਦੀ ਤਰ੍ਹਾਂ ਇਹਦੀ ਸ਼ਾਈਨਿੰਗ ਆ ਸਟੱਫ ਦੀ, ਬਹੁਤ ਪਿਆਰਾ ਸਟੱਫ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ। ਅਗਲਾ ਕਲਰ ਚੈੱਕ ਕਰੋ, ਇਹ ਫਰੋਜੀ ਕਲਰ ਹੈ ਜੀ। ਦੇਖੋ ਕਲਰ ਥੋੜਾ ਜਿਹਾ ਬਲੂ ਆ ਰਿਹਾ, ਪਰ ਜਿਹੜਾ ਐਗਜ਼ੈਕਟ ਜਿਹੜਾ ਕਲਰ ਫਰੋਜੀ ਕਲਰ, ਤੁਹਾਨੂੰ ਪਤਾ ਹੀ ਕਿੱਦਾਂ ਦਾ ਫਰੋਜੀ ਕਲਰ ਹੁੰਦਾ, ਕਾਫੀ ਡਿਮਾਂਡ ਵੀ ਰਹਿੰਦੀ ਹੈ ਫਰੋਜੀ ਕਲਰ ਦੀ। ਇਹ ਫਰੋਜੀ ਕਲਰ ਹੈ ਜੀ, ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਔਰਗੈਂਜ਼ਾ ਟੈਬੀ ਹੈ ਜੀ, ਇਹ ਔਰਗੈਂਜ਼ਾ ਟੈਬੀ ਆ, ਬਹੁਤ ਵਧੀਆ ਨਿਊ ਜਿਹਾ ਸਟੱਫ ਆਇਆ। ਸਿਰਫ ਤੁਹਾਨੂੰ ਪ੍ਰਾਈਸ ਦੇ ਰਹੇ ਇੱਕ ਹਜ਼ਾਰ ਰੁਪਿਆ। ਮਾਰਕੀਟ ਦੇ ਵਿੱਚ ਤੁਹਾਨੂੰ ਇਹਦੀ ਪ੍ਰਾਈਸ ਪੰਦਰਾਂ ਸੌ ਰੁਪਏ ਤੋਂ ਘੱਟ ਇਹ ਵਾਲਾ ਸੂਟ ਨਹੀਂ ਮਿਲਣਾ ਇਹ ਵਾਲਾ ਤੁਹਾਨੂੰ। ਅਸੀਂ ਸਿਰਫ ਤੁਹਾਨੂੰ ਇੱਕ ਹਜ਼ਾਰ ਦੇ ਵਿੱਚ ਇਹ ਵਾਲਾ ਟੈਬੀ ਦਾ, ਔਰਗੈਂਜ਼ਾ ਟੈਬੀ ਦਾ ਸੂਟ ਦੇ ਰਹੇ ਹਾਂ। ਸ਼ਾਈਨਿੰਗ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਈਨਿੰਗ ਹੈ। ਹੈਂਡ ਵਰਕ ਲਈ ਸਟੱਫ ਬਹੁਤ ਜ਼ਿਆਦਾ ਵਧੀਆ ਰਹਿਣ ਵਾਲਾ ਜੀ। ਕਲਰ ਹੈਗਾ ਫਰੋਜੀ।
ਠੀਕ ਹੈ। ਕਲਰ ਜਿਹੜਾ ਬਲੂ ਜਿਹੀ ਸ਼ੇਡ ਚ ਆ ਰਿਹਾ ਇਹ, ਪਰ ਜਿਹੜਾ ਫਰੋਜ਼ੀ ਕਲਰ ਹੁੰਦਾ, ਤੁਹਾਨੂੰ ਪਤਾ ਕਿਹੜਾ ਕਲਰ ਹੁੰਦਾ, ਉਹ ਵਾਲਾ ਫਰੋਜ਼ੀ ਕਲਰ ਹੈ। ਬਹੁਤ ਪਿਆਰਾ ਫਰੋਜ਼ੀ ਕਲਰ ਹੈ ਜੀ। ਇੱਕ ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਬੜਾ ਸੋਹਣਾ ਸੂਟ ਰੈਡੀ ਹੋਣਾ। ਜੇਕਰ ਤੁਸੀਂ ਇਹ ਤੇ ਵਰਕ ਕਰਵਾਓਗੇ, ਹੈਂਡ ਵਰਕ ਕਰਵਾਓਗੇ, ਤਾਂ ਬੜਾ ਸੋਹਣਾ ਜਿਹਾ ਸੂਟ ਜਿਹੜਾ ਰੈਡੀ ਹੋਣਾ ਇਹ। ਕਲਰ ਦੇਖੋ, ਸ਼ਾਈਨਿੰਗ ਦੇਖੋ, ਬੜੀ ਪਿਆਰੀ ਜਿਹੀ ਸ਼ਾਈਨਿੰਗ ਹੈ। ਸਟੱਫ ਬਹੁਤ ਵਧੀਆ ਰਹਿਣ ਵਾਲਾ ਜੀ। ਅਗਲਾ ਕਲਰ ਚੈੱਕ ਕਰੋ, ਇਹ ਮੋਰ ਪੰਖੀਆ ਕਲਰ ਹੈ ਜੀ। ਠੀਕ ਹੈ ਜੀ, ਮੋਰ ਬਲੂ ਕਲਰ ਨਹੀਂ ਹੈਗਾ, ਨਾ ਹੀ ਨੇਵੀ ਬਲੂ ਕਲਰ ਹੈ। ਥੋੜਾ ਜਿਹਾ ਸ਼ਾਈਨਿੰਗ ਕਰਕੇ, ਸਟੱਫ ਦੀ ਸ਼ਾਈਨਿੰਗ ਕਰਕੇ ਕਲਰ ਥੋੜਾ ਚੇਂਜ ਹੋ ਜਾਂਦਾ, ਕਿਉਂਕਿ ਜਿਹੜੀ ਸ਼ਾਈਨਿੰਗ ਉਹ ਜ਼ਿਆਦਾ ਚਮਕਦੀ ਆ, ਕੈਮਰੇ 'ਚ ਚੇਂਜ ਹੋ ਜਾਂਦਾ। ਪਰ ਜਿਹੜਾ ਇਹਦਾ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਜਿਵੇਂ ਮੋਰ ਪੰਖੀਆ ਕਲਰ ਹੁੰਦਾ ਨਾ, ਉਹੀ ਕਲਰ ਹੈ ਜੀ, ਮੋਰ ਪੰਖੀਆ ਕਲਰ ਇਹ। ਪਰ ਇਹਦੀ ਸ਼ਾਈਨਿੰਗ ਕਰਕੇ ਜਿਹੜਾ ਕਲਰ ਹੈ ਉਹ ਥੋੜਾ ਚੇਂਜ ਹੋ ਰਿਹਾ ਇਹਦਾ, ਲਾਈਟ ਸ਼ਾਈਨਿੰਗ ਜ਼ਿਆਦਾ ਪੈ ਰਹੀ ਹੈ ਸਟੱਫ ਦੀ। ਮੋਰ ਪੰਖੀਆ ਕਲਰ ਹੈ। ਜੇਕਰ ਤੁਹਾਨੂੰ ਇਹ ਕੋਈ ਕਲਰ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਕੋਲੋਂ ਤੁਸੀਂ ਇਹ ਬਾਏ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ, ਇਹ ਲਾਈਟ ਜਿਹਾ ਫਰੋਜੀ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ ਵੀ। ਠੀਕ ਹੈ ਜੀ, ਤੁਹਾਨੂੰ ਇੱਕ ਹਜ਼ਾਰ ਰੁਪਏ ਦੇ ਵਿੱਚ ਅਸੀਂ ਇਹ ਵਾਲਾ ਸੂਟ ਦੇ ਰਹੇ ਹਾਂ, ਔਰਗੈਂਜ਼ਾ ਟੈਬੀ ਜੀ। ਔਰਗੈਂਜ਼ਾ ਟੈਬੀ ਦੇ ਤੁਹਾਨੂੰ ਇੱਕ ਹਜ਼ਾਰ ਦੇ ਵਿੱਚ ਸੂਟ। ਠੀਕ ਹੈ ਜੀ, ਤੁਸੀਂ ਇਹਦੇ ਉੱਪਰ ਹੈਂਡ ਵਰਕ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਜਿੱਦਾਂ ਦਾ ਤੁਹਾਨੂੰ ਵਰਕ ਪਸੰਦ ਆ ਤੁਸੀਂ ਕਰਵਾ ਸਕਦੇ ਹੋ। ਸਾਡੇ ਕੋਲੋਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਕਲਰ ਬੜਾ ਪਿਆਰਾ, ਸ਼ਾਈਨਿੰਗ ਬਹੁਤ ਆ ਜੀ ਇਸ ਸਟੱਫ ਦੀ। ਥੋੜਾ ਜਿਹਾ ਕਲਰ ਲਾਈਟ ਆਉਂਦੇ ਆ ਕਿਉਂਕਿ ਸ਼ਾਈਨਿੰਗ ਪੈਂਦੀ ਆ ਸਟੱਫ ਦੀ, ਪਰ ਕਲਰ ਬਹੁਤ ਪਿਆਰੇ ਆ। ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਇਹ ਵਾਲਾ ਸਟੱਫ ਲੈ ਸਕਦੇ ਹੋ। ਅਗਲਾ ਕਲਰ ਦੇਖੋ, ਇਹ ਪਿਆਜੀ ਜਿਹਾ ਕਲਰ ਹੈ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਇੱਕ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲ ਇਸ ਪੰਜ ਮੀਟਰ ਦੀ ਕੱਟ ਵਿੱਚ ਇਹ ਸੂਟ ਲੈ ਸਕਦੇ ਹੋ ਜੀ। ਬਹੁਤ ਪਿਆਰੇ ਸਟੱਫ ਰਹਿਣ ਵਾਲੇ ਆ। ਅਸੀਂ ਤੁਹਾਡੇ ਵਾਸਤੇ ਪਲੇਨ ਸਟੱਫ ਕਾਫੀ ਲੈ ਕੇ ਆਏ ਹਾਂ ਜੀ, ਸਭ ਤਰ੍ਹਾਂ ਦਾ ਸਟੱਫ ਤੁਹਾਨੂੰ ਦਿਖਾਵਾਂਗੇ ਅਸੀਂ। ਅਗਲਾ ਦੇਖੋ ਜੀ, ਇਹ ਹੈਗਾ ਸਿਮਰ। ਠੀਕ ਹੈ ਜੀ, ਇਹ ਸਿਮਰ ਦੇ ਵਿੱਚ ਲੈ ਕੇ ਆਏ ਆ, ਬਿਲਕੁਲ ਓਰੀਜਨਲ ਸਿਮਰ ਹੈ। ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਡਾਇਮੰਡ ਸਿਮਰ ਹੈ ਜੀ ਇਹ। ਤੁਹਾਨੂੰ ਕੈਮਰੇ ਦੇ ਵਿੱਚ ਸ਼ਾਈਨਿੰਗ ਤੋਂ ਹੀ ਪਤਾ ਲੱਗ ਰਿਹਾ ਹੋਊਗਾ ਵੀ ਕਿੰਨੀ ਸ਼ਾਈਨਿੰਗ ਹੈ ਇਸ ਸਟੱਫ ਦੀ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਸਾਢੇ ਗਿਆਰਾਂ ਸੌ। ਸਾਢੇ ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਸਿਮਰ ਦਾ ਸੂਟ ਸਾਡੇ ਕੋਲੋਂ ਵਰਕ ਕਰਵਾਉਣ ਵਾਸਤੇ ਸੂਟ ਲੈ ਸਕਦੇ ਹੋ ਤੇ ਸਾਡੇ ਕੋਲੋਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ ਸੂਟ। ਠੀਕ ਹੈ ਜੀ, ਇਹ ਗਾਜਰੀ ਜਿਹਾ ਕਲਰ ਹੈ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਅਗਲਾ ਕਲਰ ਦੇਖੋ, ਪੈਰਟ ਆ ਰਿਹਾ, ਪੈਰਟ ਕਲਰ ਆ ਰਿਹਾ ਕੈਮਰੇ 'ਚ, ਪਰ ਪੈਰਟ ਕਲਰ ਨਹੀਂ ਹੈ ਇਹ, ਜਿਹੜਾ ਸੁੱਕਾ ਜਿਹਾ ਮਹਿੰਦੀਆ ਕਲਰ ਹੁੰਦਾ ਨਾ, ਉਹ ਵਾਲਾ ਕਲਰ ਹੈ। ਸ਼ਾਈਨਿੰਗ ਕਰਕੇ ਸਟੱਫ ਦਾ ਕਲਰ ਚੇਂਜ ਹੋ ਰਿਹਾ। ਇਹ ਸੁੱਕਾ ਜਿਹਾ ਮਹਿੰਦੀਆ ਕਲਰ ਆ, ਕਲਰ ਬੜਾ ਪਿਆਰਾ, ਪੈਰਟ ਕਲਰ ਨਹੀਂ ਹੈਗਾ ਇਹ। ਠੀਕ ਹੈ ਜੀ, ਸਾਢੇ ਗਿਆਰਾਂ ਸੌ ਦੇ ਵਿੱਚ ਤੁਸੀਂ ਸਾਡੇ ਕੋਲ ਸਿਮਰ ਦਾ ਸੂਟ ਲੈ ਸਕਦੇ ਹੋ, ਪਲੇਨ ਸਿਮਰ ਦਾ। ਮਾਰਕੀਟ ਵਿੱਚ ਤੁਹਾਨੂੰ ਪਤਾ ਹੋਊ ਇਹਦੀ ਪ੍ਰਾਈਸ ਕਿੰਨੀ ਹੈ। ਸਾਡੇ ਕੋਲ ਡਾਇਮੰਡ ਸਿਮਰ ਹੈ ਜੀ, ਇਹ ਬਹੁਤ ਸ਼ਾਈਨਿੰਗ ਵਾਲੀ ਸਿਮਰ ਹੈ, ਬਿਲਕੁਲ ਓਰੀਜਨਲ ਵਾਲੀ ਸਿਮਰ ਹੈ ਜੀ।
ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਲਾਈਟ ਜਿਹਾ ਫਰੋਜੀ ਕਲਰ ਹੈ, ਬਹੁਤ ਪਿਆਰਾ ਕਲਰ ਹੈ, ਕੈਮਰੇ ਵਿੱਚ ਰਿਜੈਕਟ ਕਲਰ ਆ ਰਿਹਾ ਹੈ। ਠੀਕ ਹੈ ਜੀ, ਜੇਕਰ ਤੁਹਾਨੂੰ ਇਹ ਵਾਲਾ ਕਲਰ ਪਸੰਦ ਹੈ ਤਾਂ ਇਹ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਤੁਹਾਨੂੰ ਕਾਫੀ ਕਲਰ ਸਾਡੇ ਕੋਲੇ ਅਵੇਲੇਬਲ ਹੈ ਸ਼ਿਮਰ ਦੇ, ਵਰਕ ਕਰਾਉਣ ਸਾਡੇ ਕੋਲ ਤੁਸੀਂ ਸੂਟ ਬਾਏ ਕਰ ਸਕਦੇ ਹੋ ਜੀ। ਇਹ ਵਾਲਾ ਕਲਰ ਦੇਖੋ, ਇਹ ਮੂਵਜ਼ ਦਾ ਕਲਰ ਹੈ, ਇਹ ਵੀ ਬੜਾ ਪਿਆਰਾ ਹੈ, ਕਾਫੀ ਟ੍ਰੈਂਡ ਦੇ ਵਿੱਚ ਰਿਹਾ ਇਹ ਵਾਲਾ ਕਲਰ। ਠੀਕ ਹੈ ਜੀ, ਇਹਦੇ ਉੱਪਰ ਤੁਸੀਂ ਸੂਟਾਂ ਦੇ ਉੱਪਰ ਹੈਂਡ ਵਰਕ ਵੀ ਕਰਵਾ ਸਕਦੇ ਹੋ, ਤੁਹਾਨੂੰ ਅਸੀਂ ਲਿਖਿਆ ਦਿਖਾ ਸਕਦੇ ਹਾਂ ਜੀ। ਸ਼ਿਮਰ ਟਿਸ਼ੂ ਆ ਜੀ। ਠੀਕ ਹੈ ਜੀ, ਇਹਦੀ ਸ਼ਾਈਨਿੰਗ ਜਿਹੜੀ ਹੈ ਡਾਇਮੰਡ ਟਿਸ਼ੂ ਆ ਜੀ ਇਹ, ਕਿਉਂਕਿ ਇਹਦੀ ਸ਼ਾਈਨਿੰਗ ਬਹੁਤ ਆ ਜੀ, ਇਸ ਸਟਾਫ ਦੀ ਸ਼ਾਈਨਿੰਗ ਬਹੁਤ ਆ। ਵੈਸੇ ਤੁਸੀਂ ਸੂਟ ਦੇਖੇ ਹੋਣਗੇ ਸ਼ਿਮਰ ਦੇ ਜੀ, ਸ਼ਿਮਰ ਦੇ ਸੂਟਾਂ ਵਿੱਚ ਇੰਨੀ ਸ਼ਾਈਨਿੰਗ ਨਹੀਂ ਹੁੰਦੀ, ਪਰ ਜਿਹੜਾ ਅਸੀਂ ਸਟਾਫ ਲੈ ਕੇ ਆਏ ਤੁਹਾਡੇ ਵਾਸਤੇ ਇਹ ਡਾਇਮੰਡ ਟਿਸ਼ੂ ਆ ਜੀ, ਉੱਪਰ ਲਿਖਿਆ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਸ਼ਾਈਨਿੰਗ ਬਹੁਤ ਹੈ ਇਸ ਸਟਾਫ ਦੀ, ਸੂਟ ਬੜਾ ਸੋਹਣਾ ਜਿਹਾ ਰੈਡੀ ਹੋਣਾ ਵਰਕ ਵਾਸਤੇ, ਹੈਂਡ ਵਰਕ ਬੜਾ ਸੋਹਣਾ ਜਿਹਾ ਰੈਡੀ ਹੋਣਾ ਇਹਨਾਂ ਸੂਟਾਂ ਤੇ। ਕਲਰ ਹੈਗਾ ਬਹੁਤ ਪਿਆਰਾ ਕਲਰ ਜੀ। ਇਹ ਵਾਲਾ ਕਲਰ ਦੇਖੋ, ਜਿਹੜਾ ਤੁਹਾਨੂੰ ਪਹਿਲਾ ਕਲਰ ਦਿਖਾਇਆ ਸੀ ਇਹ ਰੈਸਟ ਕਲਰ ਸੀ ਜੀ, ਇਹ ਰੈਸਟ ਕਲਰ ਸੀ। ਠੀਕ ਹੈ ਜੀ, ਇਹ ਪਹਿਲਾ ਕਲਰ ਥੋੜਾ ਜਿਹਾ ਗਾਜਰੀ ਜਿਹਾ ਸ਼ੇਡ ਚ ਆ ਰਿਹਾ ਕੈਮਰੇ 'ਚ, ਕਿਉਂਕਿ ਸ਼ਾਈਨਿੰਗ ਵੱਧ ਆ ਸਟੱਫ ਦੀ, ਗਾਜਰੀ ਕਲਰ ਆ ਰਿਹਾ, ਪਰ ਇਹ ਰੈਸਟ ਕਲਰ ਸੀ। ਇਹ ਵਾਲਾ ਗਾਜਰੀ ਕਲਰ ਹੈ ਜੀ। ਠੀਕ ਹੈ ਜੀ, ਇਹ ਵਾਲਾ ਗਾਜਰੀ ਕਲਰ ਹੈ। ਕਲਰ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਇਸ ਤੋਂ ਅੱਗੇ ਅਸੀਂ ਤੁਹਾਡੇ ਵਾਸਤੇ ਸਟੱਫ ਲੈ ਕੇ ਆਏ ਆ ਸੌਂਦਰਿਆ ਸ਼ਿਲਕ। ਠੀਕ ਹੈ ਜੀ, ਸੌਂਦਰਿਆ ਸ਼ਿਲਕ ਹੈ ਜੀ ਇਹ, ਇਹ ਸੌਂਦਰਿਆ ਸ਼ਿਲਕ ਹੈ ਜੀ। ਇਹ ਵੀ ਥੋੜਾ ਜਿਹਾ ਜਿਹੜੀ ਇਹਦੀ ਸ਼ਾਈਨਿੰਗ ਹੈ, ਇਸ ਜਿਹੜਾ ਸਟੱਫ ਹੈ ਇਹ ਇੱਦਾਂ ਲੱਗ ਰਿਹਾ ਜਿਵੇਂ ਸ਼ਿਮਰ ਹੈ, ਕਿਉਂਕਿ ਤੁਸੀਂ ਜਿਹੜੇ ਸੂਟ ਲੈਂਦੇ ਹੋਵੋਗੇ ਸ਼ਿਮਰ ਦੇ, ਇਹ ਵਾਲਾ ਸਟੱਫ ਹੁੰਦਾ ਜੀ ਉਹ ਸ਼ਿਮਰ। ਠੀਕ ਹੈ ਜੀ, ਇਹ ਓਰੀਜਨਲ ਸ਼ਿਮਰ ਨਹੀਂ ਹੈਗੀ। ਜਿਹੜੀ ਅਸੀਂ ਤੁਹਾਨੂੰ ਪਹਿਲਾਂ ਸੂਟ ਦਿਖਾ ਚੁੱਕੇ ਆ ਉਹ ਵਾਲੇ ਸੀ ਓਰੀਜਨਲ ਸ਼ਿਮਰ। ਇਹ ਵੀ ਸ਼ਿਮਰ ਦੀ ਤਰ੍ਹਾਂ ਹੀ ਸਟੱਫ ਹੁੰਦਾ ਹੈ, ਸੌਂਦਰਿਆ ਸ਼ਿਲਕ ਸ਼ਿਮਰ ਦੀ ਤਰ੍ਹਾਂ ਹੀ ਸਟੱਫ ਹੁੰਦਾ। ਅਸੀਂ ਇਹਦੇ ਉੱਪਰ ਇੱਕ ਸੂਟ ਵੀ ਰੈਡੀ ਕੀਤਾ ਹੋਇਆ, ਇਹ ਵਾਲੇ ਸਟੱਫ ਦੇ ਉੱਪਰ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਇਆ। ਦੇਖੋ ਇਹ ਵਾਲਾ ਜਿਹੜਾ ਘੇਰਾ ਰੈਡੀ ਹੋਇਆ ਵਾ ਸਾਡੇ ਕੋਲ, ਇਸੇ ਸਿੰਪਲ ਸੋਬਰ ਜਿਹਾ ਸੂਟ ਰੈਡੀ ਕੀਤਾ ਹੋਇਆ। ਦੇਖੋ ਇਹ ਵਾਲਾ ਸਾਡਾ ਘੇਰਾ ਰੈਡੀ ਹੋਇਆ ਇਹ ਵਾਲੇ ਸਟੱਫ ਦੇ ਉੱਪਰ। ਠੀਕ ਹੈ ਜੀ, ਅੱਗੇ ਅਸੀਂ ਨੈਕ ਦਿਖਾ ਸਕਦੇ ਹਾਂ, ਵੀ ਨੈਕ ਰੈਡੀ ਹੋਇਆ, ਇਹ ਵਾਲੇ ਸਟੱਫ ਤੇ ਵੀ ਨੈਕ ਰੈਡੀ ਹੋਇਆ ਵਾ। ਅਸੀਂ ਇਹਦੇ ਨਾਲ ਪਾਕਿਸਤਾਨੀ ਬਾਟਮ ਰੈਡੀ ਕੀਤੀ ਹੋਈ ਹੈ। ਇਹ ਵਾਲੀਆਂ ਇਹਦੀਆਂ ਆਉਣਗੀਆਂ ਬਾਜੂ। ਠੀਕ ਹੈ ਜੀ, ਇਹ ਸੌਂਦਰਿਆ ਸ਼ਿਲਕ ਹੈ, ਸ਼ਿਮਰ ਨਹੀਂ ਹੈ, ਸੌਂਦਰਿਆ ਸ਼ਿਲਕ ਹੈ, ਪਰ ਬਿਲਕੁਲ ਇਹਦੀ ਜਿਹੜੀ ਨਕਲ ਹੈ ਸ਼ਿਮਰ ਦੀ ਤਰ੍ਹਾਂ। ਇਹਨੂੰ ਤੁਸੀਂ ਕਹਿ ਨਹੀਂ ਸਕਦੇ ਵੀ ਇਹ ਸਟੱਫ ਸ਼ਿਮਰ ਨਹੀਂ ਹੈ, ਸ਼ਿਮਰ ਦੀ ਤਰ੍ਹਾਂ ਦੀ ਨਕਲ ਹੈ, ਸੌਂਦਰਿਆ ਸ਼ਿਲਕ ਹੈ ਜੀ। ਠੀਕ ਹੈ ਜੀ, ਇਹ ਵਾਲੀ ਅਸੀਂ ਜਿਹੜੀ ਬਾਟਮ ਰੈਡੀ ਕੀਤੀ ਹੋਈ ਹੈ, ਇਹਦੇ ਉੱਪਰ ਪਾਕਿਸਤਾਨੀ ਬਾਟਮ ਰੈਡੀ ਕੀਤੀ ਹੋਈ ਹੈ। ਅਸੀਂ ਇਹਦੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਸੱਤ ਸੌ, ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੌਂਦਰਿਆ ਸ਼ਿਲਕ ਦਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਸੱਤ ਸੌ ਦੇ ਵਿੱਚ ਬਿਲਕੁਲ ਸ਼ਿਮਰ ਦੀ ਤਰ੍ਹਾਂ ਸਟੱਫ ਰਹਿਣ ਵਾਲਾ ਹੈ, ਸੌਂਦਰਿਆ ਸ਼ਿਲਕ ਸੱਤ ਸੌ ਦੇ ਵਿੱਚ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਮਿਲੂਗਾ, ਮਹਿੰਦੀਆ ਜਿਹਾ ਕਲਰ ਹੈ।
ਦੇਖੋ, ਤੁਹਾਨੂੰ ਨਜ਼ਦੀਕ ਤੋਂ ਦਿਖਾ ਸਕਦੇ ਹਾਂ, ਬਿਲਕੁਲ ਸਿਮਰ ਦੀ ਤਰ੍ਹਾਂ ਜੀ, ਬਿਲਕੁਲ ਸਿਮਰ ਦੀ ਤਰ੍ਹਾਂ ਤੁਹਾਨੂੰ ਦਿਖਾ ਸਕਦੇ ਹਾਂ ਨਜ਼ਦੀਕ ਤੋਂ। ਠੀਕ ਹੈ ਜੀ, ਸੌਂਦਰਿਆ ਸਿਲਕ ਹੈ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਾਡੇ ਕੋਲ ਇਹਦੇ ਵਿੱਚ ਤਿੰਨ ਕਲਰ ਹੈ ਜੀ। ਇੱਕ ਇਹ ਵਾਲਾ ਮਹਿੰਦੀਆ ਕਲਰ ਸੀ, ਇੱਕ ਇਹ ਮੂਵ ਕਲਰ ਆਊਗਾ। ਠੀਕ ਹੈ ਜੀ, ਇਹ ਮੂਵ ਕਲਰ ਆਉਣ ਵਾਲਾ, ਸੌਂਦਰਿਆ ਸਿਲਕ ਹੈ, ਦੇਖ ਸਕਦੇ ਹੋ ਤੁਸੀਂ। ਸੱਤ ਸੌ ਦੇ ਵਿੱਚ ਸਾਡੇ ਕੋਲੋਂ ਇਹ ਵਾਲਾ ਸੂਟ ਤੁਸੀਂ ਬਾਏ ਕਰ ਸਕਦੇ ਹੋ। ਇਹ ਵੀ ਸਟੱਫ ਬਹੁਤ ਵਧੀਆ ਰਹਿਣ ਵਾਲਾ, ਤੁਸੀਂ ਵਰਕ ਕਰਵਾ ਕੇ ਇਹਨੂੰ ਰੈਡੀ ਕਰ ਸਕਦੇ ਹੋ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ। ਅੱਗੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਜੋਰਜੱਟ। ਕਈ ਮੇਰੀ ਭੈਣਾਂ ਦੀ ਡਿਮਾਂਡ ਸੀ ਜੋਰਜੱਟ ਦੀ ਵੀ ਜੋਰਜੱਟ ਦੇ ਉੱਪਰ ਅਸੀਂ ਵਰਕ ਕਰਵਾਉਣਾ। ਠੀਕ ਹੈ ਜੀ, ਦੇਖੋ, ਇਹ ਚੈੱਕ ਵਾਲੀ ਜੋਰਜੱਟ ਹੈ ਜੀ, ਦੇਖ ਸਕਦੇ ਹੋ ਇਹਦੇ ਉੱਪਰ ਚੈੱਕ ਬਣਿਆ ਹੋਇਆ। ਕਲਰ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਕਲਰ ਹੈ। ਐਦਾਂ ਦਾ ਸਟਾਫ ਨਹੀਂ ਹੈ ਕਿ ਹਾਰਡ ਵਾਲਾ ਸਟਾਫ ਹੋਊਗਾ, ਬਿਲਕੁਲ ਸੌਫਟ ਵਾਲਾ ਸਟਾਫ ਹੈ ਜੀ, ਬਿਲਕੁਲ ਸੌਫਟ। ਚੈੱਕ ਵਾਲੀ ਜੋਰਜੱਟ ਆਈ ਸਾਡੇ ਕੋਲੇ ਵਰਕ ਕਰਵਾਉਣ ਵਾਸਤੇ। ਤੁਸੀਂ ਇਹਦੇ ਉੱਪਰ ਸੂਟ ਰੈਡੀ ਕਰ ਸਕਦੇ ਹੋ। ਅਸੀਂ ਤੁਹਾਨੂੰ ਇੱਕ ਇਹ ਵਾਲਾ ਸੂਟ ਦਿਖਾਉਣ ਲੱਗੇ ਹਾਂ। ਇਹ ਦੇਖੋ, ਜੋਰਜੱਟ ਦੇ ਉੱਪਰ ਸੂਟ ਜਿਹੜਾ ਰੈਡੀ ਹੋਇਆ, ਇਹ ਉੱਪਰ ਪੈਨਲਸ ਜਾ ਰਹੇ ਆ। ਠੀਕ ਹੈ ਜੀ, ਨੀਚੇ ਘੇਰੇ ਤੇ ਵਰਕ ਹੋਇਆ, ਬੜਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਇਦਾਂ ਦਾ ਸੂਟ ਤੁਸੀਂ ਸਾਡੇ ਕੋਲ ਰੈਡੀ ਕਰਵਾ ਸਕਦੇ ਹੋ। ਠੀਕ ਹੈ, ਜੋਰਜੱਟ ਦੇ ਉੱਪਰ ਇਹ ਵਾਲਾ ਵਰਕ ਰੈਡੀ ਹੋਇਆ। ਠੀਕ ਹੈ ਜੀ, ਇਹ ਅਸੀਂ ਚੈੱਕ ਵਾਲੀ ਜੋਰਜੱਟ ਲੈ ਕੇ ਆਏ ਹਾਂ, ਇਹਦੇ ਉੱਪਰ ਵੀ ਤੁਸੀਂ ਇਦਾਂ ਦਾ ਵਰਕ ਕਰਵਾ ਸਕਦੇ ਹੋ। ਇੱਕ ਸਾਡੇ ਕੋਲੇ ਹੋਰ ਸੂਟ ਰੈਡੀ ਹੋਇਆ ਇਦਾਂ ਹੀ ਜੋਰਜੱਟ ਦਾ। ਦੇਖੋ, ਇਹ ਵਾਲਾ ਕਲਰ ਦੇਖੋ, ਇਹ ਵੀ ਜੋਰਜੱਟ ਦੇ ਉੱਪਰ ਹੀ ਰੈਡੀ ਹੋਇਆ ਜੀ। ਠੀਕ ਹੈ ਜੀ, ਇਹ ਵਾਲਾ ਇਹ ਵਾਲਾ ਜਿਹੜਾ ਡਿਜ਼ਾਈਨ ਹੈ, ਇਹ ਵੀ ਜੋਰਜੱਟ ਦੇ ਉੱਪਰ ਰੈਡੀ ਹੋਇਆ। ਠੀਕ ਹੈ ਜੀ, ਇੱਕ ਅਸੀਂ ਆ ਲੈ ਕੇ ਆਏ ਮਾਊਸ ਕਲਰ, ਇਹ ਵੀ ਚੈੱਕ ਵਾਲੀ ਜੋਰਜੱਟ ਹੈ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੈ, ਸਾਡੇ ਕੋਲ ਤੁਸੀਂ ਵਰਕ ਕਰਵਾਉਣ ਵਾਸਤੇ ਬਾਏ ਕਰ ਸਕਦੇ ਹੋ। ਬਿਲਕੁਲ ਸੌਫਟ ਵਾਲਾ ਸਟੱਫ ਹੈ ਜੀ, ਬਿਲਕੁਲ ਸੌਫਟ ਵਾਲਾ। ਨਜ਼ਦੀਕ ਤੋਂ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ, ਇਹਦੇ ਚੈੱਕ ਬਣਿਆ ਹੋਇਆ ਜੀ, ਐਦਾਂ ਚੈੱਕ ਬਣਿਆ ਹੋਇਆ ਇਹਦੇ। ਨਿਊ ਜਿਹਾ ਸਟੱਫ ਆਇਆ ਹੈ ਚੈੱਕ ਵਾਲੀ ਜੋਰਜੱਟ ਦੀ। ਦੇਖੋ, ਇਹ ਵਾਲਾ ਐਦਾਂ ਦਾ ਡਿਜ਼ਾਈਨ ਹੈ ਐਗਜ਼ੈਕਟ। ਠੀਕ ਹੈ ਜੀ, ਪੰਜ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਪੰਜ ਸੌ ਦੇ ਵਿੱਚ। ਦੇਖੋ, ਇੱਕ ਇਹ ਆਊਗਾ, ਮਹਿਰੂਨ ਕਲਰ ਹੈ। ਕੈਮਰੇ ਦੇ ਵਿੱਚ ਜਿਹੜਾ ਕਲਰ ਆ ਰਿਹਾ, ਉਹ ਨਾ ਰੈੱਡ ਆ ਰਿਹਾ, ਰੈੱਡ ਨਹੀਂ ਹੈਗਾ ਜੀ, ਇਹ ਕਲਰ ਮਹਿਰੂਨ ਹੈ ਜੀ। ਠੀਕ ਹੈ ਜੀ, ਇਹ ਮਹਿਰੂਨ ਕਲਰ ਹੈ, ਡਾਰਕ ਮਹਿਰੂਨ ਕਲਰ ਹੈ, ਚੈੱਕ ਵਾਲੀ ਜੋਰਜੱਟ ਹੈ, ਦਿਖਾ ਸਕਦੇ ਹਾਂ ਤੁਹਾਨੂੰ। ਪੰਜ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਚੈੱਕ ਵਾਲੀ ਜੋਰਜੱਟ ਦਾ ਬਾਏ ਕਰ ਸਕਦੇ ਹੋ ਪੰਜ ਸੌ ਦੇ ਵਿੱਚ। ਠੀਕ ਹੈ ਜੀ, ਇੱਥੇ ਤੁਸੀਂ ਵਰਕ ਕਰਵਾ ਸਕਦੇ ਹੋ, ਪਲੇਨ ਸੂਟ ਰੈਡੀ ਕਰਨਾ, ਪਲੇਨ ਸੂਟ ਲੈ ਸਕਦੇ ਹੋ। ਬਿਲਕੁਲ ਸੌਫਟ ਵਾਲਾ ਸਟੱਫ ਹੈ, ਕੋਈ ਹਾਰਡ ਵਾਲਾ ਸਟੱਫ ਨਹੀਂ ਹੈ। ਠੀਕ ਹੈ ਜੀ, ਚੈੱਕ ਵਾਲੀ ਜੋਰਜੱਟ ਹੈ ਇਹ। ਇਹਦੇ ਵਿੱਚ ਇੱਕ ਵਾਈਨ ਕਲਰ ਮਿਲ ਜੂਗਾ। ਵਾਈਨ ਕਲਰ ਦੇ ਵਿੱਚ ਸਾਡੇ ਕੋਲੇ ਬੜਾ ਸੋਹਣਾ ਸੀ ਪਹਿਲਾਂ ਦਿਖਾਇਆ, ਸੂਟ ਰੈਡੀ ਹੋਇਆ ਵਾ ਇਦਾਂ ਵਰਕ ਹੋ ਕੇ, ਬੜਾ ਪਿਆਰਾ ਜਿਹਾ ਸੂਟ ਰੈਡੀ ਹੁੰਦਾ ਇਸ ਇਸ ਕਲਰ ਤੇ। ਦੇਖੋ, ਇਹ ਵੀ ਚੈੱਕ ਵਾਲੀ ਜੋਰਜੱਟ ਹੈ। ਇਹਦਾ ਕਲਰ ਵੀ ਥੋੜਾ ਲਾਈਟ ਆ ਰਿਹਾ, ਪਰ ਇਹ ਡਾਰਕ ਮੂਵ ਕਲਰ ਹੈ ਜੀ।
ਦੇਖੋ, ਦੇਖ ਸਕਦੇ ਹੋ, ਪਰਪਲ ਜਿਹਾ ਕਲਰ ਹੈ ਇਹ, ਕੈਮਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਵੀ ਚੈੱਕ ਵਾਲੀ ਜੋਰਜੱਟ ਆ ਜੀ। ਠੀਕ ਹੈ ਜੀ। ਇਹਦੇ ਵਿੱਚ ਲਾਈਨਾਂ ਬਣੀਆਂ ਹੋਈਆਂ ਜੀ, ਇਹ ਚੈੱਕ ਨਹੀਂ ਹੈਗੀ, ਇਹ ਲਾਈਨਾਂ ਵਾਲੀ ਜੋਰਜੱਟ ਹੈ ਜੀ, ਲਾਈਨਾਂ ਬਣੀਆਂ ਹੋਈਆਂ ਇਹਦੇ ਵਿੱਚ। ਇਹਦੀ ਪ੍ਰਾਈਸ ਰਹਿਣ ਵਾਲੀ ਹੈ ਜੀ ਪੰਜ ਸੌ ਰੁਪਏ। ਠੀਕ ਹੈ। ਕੇ ਵਾਲਾ ਕਲਰ ਦੇਖ ਸਕਦੇ ਹੋ, ਡਾਰਕ ਸੀ ਗ੍ਰੀਨ ਜਿਹਾ ਕਲਰ ਹੈ ਜੀ। ਕਲਰ ਜਿਹੜਾ ਇਹ ਬੋਟਲ ਗ੍ਰੀਨ ਹੈ, ਦੇਖ ਸਕਦੇ ਹੋ ਕਲਰ ਸੇਮ ਇਹ ਵਾਲਾ ਕਲਰ ਹੈ ਜੀ। ਇਹ ਵੀ ਚੈੱਕ ਬਣਿਆ ਹੋਇਆ, ਜੋਰਜੱਟ ਦੇ ਵਿੱਚ ਚੈੱਕ ਬਣਿਆ ਹੋਇਆ ਜੀ। ਪੰਜ ਸੌ ਦੇ ਵਿੱਚ ਤੁਸੀਂ ਸਾਡੇ ਕੋਲੇ ਬਾਏ ਕਰ ਸਕਦੇ ਹੋ। ਇਹਦੇ ਉੱਪਰ ਵਰਕ ਕਰਵਾ ਕੇ ਤੁਸੀਂ ਆਪਣੇ ਸੂਟ ਨੂੰ ਸੋਹਣਾ ਜਿਹਾ ਰੈਡੀ ਕਰ ਸਕਦੇ ਹੋ। ਅਗਲਾ ਸਟੱਫ ਸਾਡੇ ਕੋਲੇ ਆਇਆ ਜੋਰਜੱਟ ਦੇ ਵਿੱਚ, ਇਹ ਵੀ ਆਇਆ ਜੀ, ਇੱਕ ਨਿਊ ਸਟੱਫ ਆਇਆ। ਇਹਦੇ ਉੱਪਰ ਦੇਖੋ ਐਦਾਂ ਡਿਜ਼ਾਈਨ ਬਣਿਆ ਹੋਇਆ, ਸਾਰੇ ਦੇ ਉੱਪਰ ਐਦਾਂ ਛੋਟੇ ਛੋਟਾ ਵਰਕ ਹੈ ਜੋਰਜੱਟ ਦੇ ਉੱਪਰ। ਦੇਖੋ, ਤੁਸੀਂ ਇਹ ਵਾਲਾ ਸੂਟ ਪਲੇਨ ਵੀ ਰੈਡੀ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਰੈਡੀ ਹੋਣਾ ਪਲੇਨ। ਜਿਵੇਂ ਸਾਡੇ ਕੋਲੇ ਮਸਲੀਨ ਦੇ ਦੁਪੱਟੇ ਹੁੰਦੇ ਆ, ਜੋਰਜੱਟ ਦੇ ਦੁਪੱਟੇ ਹੁੰਦੇ ਆ, ਠੀਕ ਹੈ ਜੀ, ਔਰਗੈਂਜ਼ਾ ਦੇ ਦੁਪੱਟੇ ਪਏ ਹੁੰਦੇ, ਉਹਨਾਂ ਦੁਪੱਟਿਆਂ ਦੇ ਨਾਲ ਤੁਸੀਂ ਇਹ ਵਾਲਾ ਸੂਟ ਪਲੇਨ ਵੀ ਰੈਡੀ ਕਰ ਸਕਦੇ ਹੋ। ਜੇਕਰ ਤੁਸੀਂ ਐਦਾਂ ਦੇ ਸਟੱਫ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਹੋਰ ਵੀ ਬਹੁਤ ਵਧੀਆ ਰੈਡੀ ਹੋਣਾ। ਦੇਖੋ, ਐਦਾਂ ਇਹਦੇ ਉੱਪਰ ਐਦਾਂ ਆਹ ਬੂਟੀ ਜੀ ਬਣੀ ਹੋਈ ਹੈ ਜੀ ਜੋਰਜੱਟ ਦੇ ਉੱਪਰ, ਇਹ ਵੀ ਜੋਰਜੱਟ ਦਾ ਸਟੱਫ ਰਹਿਣ ਵਾਲਾ। ਛੇ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ ਇਹ ਵਾਲੇ ਸਟੱਫ ਦੀ, ਛੇ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ, ਪਲੇਨ ਸੂਟ ਰੈਡੀ ਕਰੋ ਰੈਡੀ ਕਰੋ ਪਲੇਨ ਸੂਟ ਤੋਂ ਉਸ ਤੋਂ ਵੀ ਜ਼ਿਆਦਾ ਸੋਹਣਾ ਰੈਡੀ ਹੋਣਾ ਜੀ। ਦੁਪੱਟੇ ਸਾਡੇ ਕੋਲੇ ਪਏ ਹੁੰਦੇ ਆ, ਹੈਵੀ ਦੁਪੱਟੇ ਹੁੰਦੇ ਆ, ਪਲੇਨ ਦੁਪੱਟੇ ਹੁੰਦੇ ਆ, ਅਸੀਂ ਉਹਨਾਂ ਨਾਲ ਲੈ ਸਕਦੇ ਹਾਂ ਜੀ। ਇਹ ਵਾਲਾ ਹੈਗਾ ਪਰਪਲ ਕਲਰ ਹੈ ਜੀ, ਇਹਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪੂਰੇ ਸੂਟ ਦੇ ਉੱਪਰ ਐਦਾਂ ਦੀ ਐਦਾਂ ਐਦਾਂ ਦਾ ਵਰਕ ਜਿਹਾ ਹੋਇਆ ਜੀ, ਛੋਟੀ ਛੋਟੀ ਬੂਟੀ ਜੀ ਬਣੀ ਹੋਈ ਹੈ ਜੀ। ਦੇਖੋ ਜੀ, ਤੁਹਾਨੂੰ ਸੇਮ ਦਿਖਾ ਸਕਦੇ ਆ। ਇਹ ਵਾਲਾ ਐਦਾਂ ਦਾ ਇਹਦੇ ਉੱਪਰ ਸਟੱਫ ਜਿਹਾ ਬਣਿਆ ਹੋਇਆ, ਸਟੱਫ ਨਹੀਂ ਹੈਗਾ, ਐਦਾਂ ਇਹ ਬੂਟੀ ਜੀ ਬਣੀ ਹੋਈ ਹੈ, ਵਰਕ ਜਿਹਾ ਹੋਇਆ ਵਾ ਇਹਦਾ। ਠੀਕ ਹੈ ਜੀ। ਇਹਦੇ ਵਿੱਚ ਇੱਕ ਸੁੱਕਾ ਮਹਿੰਦੀਆ ਜਿਹਾ ਕਲਰ ਹੈ, ਇੱਕ ਇਹ ਵਾਲਾ ਕਲਰ ਇਹਦਾ ਵਿੱਚ ਮਹਿੰਦੀਆ ਜਿਹਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਮਹਿੰਦੀਆ। ਦੇਖੋ ਜੀ, ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਜੀ ਇਹ ਜੋਰਜੱਟ ਦਾ ਆ। ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਹੈ, ਮੂਵ ਜਿਹਾ ਕਲਰ ਹੈ ਵੀ, ਇਹ ਵੀ ਦੇਖ ਸਕਦੇ ਹੋ, ਲਵੰਡਰ ਕਲਰ ਹੈ ਇਹ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਛੇ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਪਲੇਨ ਸੂਟ ਰੈਡੀ ਕਰੋ, ਬੜਾ ਸੋਹਣਾ ਜਿਹਾ ਪਲੇਨ ਸੂਟ ਰੈਡੀ ਹੋਣਾ। ਜੇ ਤੁਸੀਂ ਇਹਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵਰਕ ਕਰਵਾ ਸਕਦੇ ਹੋ। ਕਿ ਮੈਜੈਂਟਾ ਕਲਰ ਹੈ ਜੀ, ਕਾਫੀ ਮੇਰੀ ਭੈਣਾਂ ਨੂੰ ਮੈਜੈਂਟਾ ਕਲਰ ਪਸੰਦ ਹੁੰਦਾ। ਠੀਕ ਹੈ। ਕੈਮਰੇ ਦੇ ਵਿੱਚ ਕਈ ਵਾਰੀ ਇਹ ਦਿਖਦੀ ਨਹੀਂ ਹੈਗੀ ਇਹਦੀ ਡਿਜ਼ਾਈਨਿੰਗ ਜੀ, ਨਜ਼ਦੀਕ ਤੋਂ ਤੁਹਾਨੂੰ ਦਿਖਾਉਂਦੇ ਆ ਜੀ ਅਸੀਂ।
ਠੀਕ ਹੈ ਜੀ, ਮੈਜੈਂਟਾ ਕਲਰ ਹੈ, ਦੇਖ ਸਕਦੇ ਹੋ ਇੱਦਾਂ ਲਾਈਨਾਂ ਬਣੀਆਂ ਹੋਈਆਂ ਇਹਦੇ ਵਿੱਚ। ਮਸਲੀਨ ਦੇ ਦੁਪੱਟੇ ਸਾਡੇ ਕੋਲੇ ਹੁੰਦੇ ਆ, ਜੋਰਜੱਟ ਦੇ ਦੁਪੱਟੇ ਹੁੰਦੇ ਆ, ਕਿਸੇ ਵੀ ਤਰ੍ਹਾਂ ਦਾ ਦੁਪੱਟਾ ਉਹਨਾਂ ਨਾਲ ਤੁਸੀਂ ਲੈ ਸਕਦੇ ਹੋ। ਇਹ ਸੀ ਗ੍ਰੀਨ ਕਲਰ ਹੈ ਜੀ, ਦੇਖ ਸਕਦੇ ਹੋ ਸੀ ਗ੍ਰੀਨ ਕਲਰ ਹੈ। ਠੀਕ ਹੈ ਜੀ, ਇਹ ਮੋਰ ਪੰਖੀਆ ਕਲਰ ਹੈ। ਕਲਰ ਥੋੜ੍ਹੇ ਜਿਹੇ ਸਹੀ ਨਹੀਂ ਆਉਂਦੇ ਜੀ ਕੈਮਰੇ ਵਿੱਚ, ਪਰ ਤੁਹਾਨੂੰ ਦੱਸ ਰਹੇ ਹਾਂ ਵੀ ਕਿਹੜਾ ਕਿਹੜਾ ਕਲਰ ਹੈ। ਇਹ ਮੋਰ ਪੰਖੀਆ ਕਲਰ ਹੈ। ਠੀਕ ਹੈ ਜੀ, ਮੋਰ ਪੰਖੀਆ ਆਪਾਂ ਨੂੰ ਪਤਾ ਹੀ ਹੁੰਦਾ ਕਿੰਨਾ ਸੋਹਣਾ ਜਿਹਾ ਕਲਰ ਹੁੰਦਾ ਇਹ ਮੋਰ ਪੰਖੀਆ ਕਲਰ, ਪਰ ਇਹ 'ਚ ਲਾਈਟ ਆ ਰਿਹਾ, ਲਾਈਟ ਆ ਰਿਹਾ ਕੈਮਰੇ 'ਚ, ਪਰ ਬੜਾ ਸੋਹਣਾ ਜਿਹਾ ਕਲਰ ਹੁੰਦਾ ਮੋਰ ਪੰਖੀਆ ਜੀ। ਠੀਕ ਹੈ ਜੀ, ਆਹ ਦੇਖੋ ਜੀ, ਐਦਾਂ ਇਹਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਜੋਰਜੱਟ ਦੇ ਵਿੱਚ। ਛੇ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਹ ਵਾਈਨ ਕਲਰ ਹੈ। ਠੀਕ ਹੈ ਜੀ, ਇਹ ਵਾਈਨ ਕਲਰ ਹੈ, ਛੇ ਸੌ ਰੁਪਏ ਰਹਿਣ ਵਾਲੀ ਇਹਦੀ ਪ੍ਰਾਈਸ। ਇਹ ਵਾਈਨ ਕਲਰ ਹੈ ਜੀ, ਬੜਾ ਸੋਹਣਾ ਜਿਹਾ ਸਟੱਫ ਰਹਿਣ ਵਾਲਾ ਜੀ। ਇਹ ਪ੍ਰਾਈਸ ਰਹੂਗੀ ਛੇ ਸੌ ਰੁਪਏ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰੋ ਤੇ ਕਮੈਂਟ ਕਰਿਓ, ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਕਰਦੇ ਹਾਂ ਜੀ ਵੀਡੀਓ, ਉਹ ਤੁਹਾਨੂੰ ਸਕਿਪ ਨਾ ਹੋਵੇ। ਜਿਹੜਾ ਇਹ ਵਾਈਨ ਕਲਰ ਹੈ ਜੀ, ਦੇਖੋ ਇਹ ਵੀ ਥੋੜਾ ਕਲਰ ਹੋਰ ਹੀ ਆ ਰਿਹਾ, ਪਰ ਵਾਈਨ ਕਲਰ ਬੜਾ ਪਿਆਰਾ ਜਿਹਾ ਵਾਈਨ ਕਲਰ ਹੈ ਜੀ। ਠੀਕ ਹੈ ਜੀ, ਕੈਮਰੇ 'ਚ ਥੋੜਾ ਅਲੱਗ ਜਿਹਾ ਆ ਰਿਹਾ। ਠੀਕ ਹੈ ਜੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।